ਜਿਸ ਵਿਸ਼ਵਾਸ ਨਾਲ ਉਹਨਾਂ ਨੇ ਮੈਨੂੰ ਇੱਥੇ ਕੈਂਡੀਡੇਟ ਬਣਾਇਆ, ਮੈਂ ਔਰ ਮੇਰੇ ਸਾਥੀ ਜਿਹੜੇ ਲੋਕਲ ਨੇ, ਮੈਨੂੰ ਮੇਰੇ ਸੀਨੀਅਰਸ ਪਾਂਡੇ ਸਾਹਿਬ ਔਰ ਡਾਬਰ ਸਾਹਿਬ ਇੱਥੇ, ਉਹਨਾਂ ਦਾ ਆਸ਼ੀਰਵਾਦ ਹੈ, ਸਾਰੀ ਟੀਮ ਉਹਨਾਂ ਦੀ ਨਾਲ ਪਿਛਲੇ ਡੇਢ ਦੋ ਮਹੀਨੇ ਤੋਂ ਕਿਸ ਤਰੀਕੇ ਜਦੋਂ ਦੀ ਸੀਟ ਵੇਕੈਂਟ ਹੋਈ ਹੈ, ਪਰ ਇਹ ਸਾਡੇ ਲੀਡਰ ਆਫ ਹਾਊਸ ਬੈਠੇ ਨੇ, ਇੱਕ ਦਿਨ ਨਹੀਂ ਛੱਡਿਆ ਜਿੱਥੇ ਉਹਨਾਂ ਦੇ ਰਿਸ਼ਤੇ ਨੇ, ਆਪਣੇ ਵਰਕਰਾਂ ਨੂੰ ਕਿਸ ਤਰੀਕੇ ਲਾਮਬੰਦ ਕਰਨਾ ਹੈ ਔਰ ਲੋਕਾਂ ਦੇ ਵਿੱਚ ਕਿਸ ਤਰੀਕੇ ਕਨੈਕਟ ਐਸਟੈਬਲਿਸ਼ਮੈਂਟ ਕਰਨਾ ਹੈ, ਐਸਟੈਬਲਿਸ਼ ਕਰਨਾ ਹੈ, ਇਹ ਸਾਰੇ ਮੇਰੇ ਨਾਲ ਦਿਨ ਰਾਤ ਲੱਗੇ ਹੋਏ। ਨੋ ਡਾਊਟ ਪਿੱਛੋਂ ਨਿਰਦੇਸ਼ ਉਹਨਾਂ ਦੇ ਲੀਡਰ ਸਾਹਿਬਾਨਾਂ ਦੇ ਨੇ, ਸਾਡੇ ਮੇਅਰ ਸਾਹਿਬ ਬੈਠੇ ਨੇ, ਸਾਰੀ ਅੱਜ ਲੀਡਰਸ਼ਿਪ ਬੈਠੀ ਹੈ ਇੱਥੇ ਦੀ, ਵੀ ਇਸ ਇਲੈਕਸ਼ਨ ਦੀ ਇੰਪੋਰਟੈਂਸ ਨੂੰ ਸਮਝਦੇ ਹੋਏ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਹੈ। ਇਲੈਕਸ਼ਨ ਵਾਕਈ ਬਹੁਤ ਇੰਪੋਰਟੈਂਟ ਹੈ, ਬਹੁਤ ਕੁਝ ਦੱਸਿਆ ਜਾ ਰਿਹਾ ਹੈ, ਪਰ ਸੱਚਾਈ ਨੂੰ, ਪ੍ਰਤੱਖ ਨੂੰ ਕਹਿੰਦੇ ਆ ਨਾ, ਪ੍ਰਮਾਣ ਦੀ ਜ਼ਰੂਰਤ ਨਹੀਂ। ਅੱਜ ਜਿੱਥੇ ਜਾਈਦਾ ਹੈ, ਲੋਕ ਕੰਮਾਂ ਨੂੰ ਯਾਦ ਕਰਦੇ ਆ ਜਿਹੜੇ ਪਿਛਲੇ ਪੰਜ ਸਾਲ 'ਚ ਹੋਏ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਪਤਾ ਕੀ, ਜਦੋਂ ਸਦੋਂ ਸਵੇਰੇ ਤੁਸੀਂ ਲੋਕ ਬਾਈਟ ਲੈਣ ਆਏ ਨਾ, ਤੇ ਤੁਸੀਂ ਆਪਣੇ ਮੂੰਹੋਂ ਸਵਾਲ ਪੁੱਛਦੇ ਆਖਿਆ ਵੀ ਜੋ ਪੰਜ ਸਾਲ ਕੰਮ ਹੋਏ ਸੀ ਉਹਦਾ ਮੁਕਾਬਲਾ ਤਿੰਨ ਸਾਲ ਨਾਲ ਕਿੱਦਾਂ ਕਰਦੇ ਹੋ? ਉਹ ਸਵਾਲ 'ਚ ਹੀ ਜਵਾਬ ਸੀ। ਉਹ ਸੁਣ ਕੇ ਖੁਸ਼ੀ ਹੋਈ ਵੀ ਚਾਹੇ ਤਿੰਨ ਸਾਲ ਵੈਂਡੇਟਾ ਪੋਲਿਟਿਕਸ ਦੇ ਵਿੱਚ ਇਹਨਾਂ ਨੇ ਹਰ ਉਹ ਚੀਜ਼ ਕੀਤੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਨੂੰ ਖਤਮ ਕਰਨ ਲਈ ਇਹ ਕਰ ਸਕਦੇ ਸੀ, ਤੇ ਕਿਸ ਤਰੀਕੇ ਲੀਡਰਾਂ ਨੂੰ ਖਰਾਬ ਕਰਨਾ ਹੈ, ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਨੀ ਹੈ, ਉਹਨਾਂ ਨੂੰ ਬਦਨਾਮ ਕਰਨਾ ਹੈ। ਪਰ ਜਿਸ ਤਰੀਕੇ ਸਾਡੇ ਲੀਡਰ ਸਾਹਿਬਾਨਾਂ ਨੇ ਆਖਿਆ ਵੀ ਜਿੱਥੇ ਪ੍ਰਭੂ ਹੋਵੇ ਨਾ, ਜਿਹਦੀ ਪਿੱਠ ਤੇ ਖੜਾ ਹੋਵੇ ਨਾ, ਮੇਰਾ ਖਿਆਲ ਨਹੀਂ ਇਹੋ ਜਿਹੀ ਐਗਜ਼ਾਮਪਲ ਮਿਲੇਗੀ ਵੀ ਦੋ ਸਾਲ ਦੇ ਵਿੱਚ ਹੀ ਮੈਨੂੰ ਇਹੋ ਜਿਹਾ ਇਨਸਾਫ ਮਿਲਿਆ ਵੀ ਅੱਜ ਲੋਕਾਂ ਦੀ ਕਚਹਿਰੀ 'ਚ ਐਨ ਜਿਵੇਂ ਮੱਖਣ ਚੋਂ ਬਾਲ ਕੱਢੀ ਦੇਣਾ ਹੈ, ਕੱਢ ਕੇ ਖੜਾ ਕਰਤਾ ਵੀ ਜਾ ਹੁਣ ਵਾਪਸ ਸੇਵਾ 'ਚ ਜੁਟ ਜਾ। ਤੇ ਮੈਨੂੰ ਨਹੀਂ ਸੀ ਪਤਾ ਕੁਦਰਤ ਨੂੰ ਕੀ ਮਨਜ਼ੂਰ ਹੈ। ਸਾਡਾ ਦੋਸਤ ਪੁਰਾਣਾ ਗੋਗੀ ਸਾਹਿਬ ਐਕਸਪਾਇਰ ਹੋ ਗਏ ਤੇ ਦੁਬਾਰਾ ਅੱਜ ਲੋਕਾਂ ਦੀ ਕਚਹਿਰੀ 'ਚ ਸਾਨੂੰ ਜਾਣਾ ਪੈ ਗਿਆ। ਅੱਜ ਇਸ ਕਚਹਿਰੀ ਦੇ ਵਿੱਚ ਵੀ ਜਦੋਂ ਉਦੋਂ ਸੁਣਦੇ ਸੀਗੇ ਬਈ ਮਿਸਿਸ ਗੋਗੀ ਨੂੰ ਟਿਕਟ ਮਿਲੇਗੀ, ਉਹ ਮਿਲੇਗੀ, ਪਰ ਇਹ ਪਾਰਟੀ ਇਹੋ ਜਿਹੀ ਪਾਰਟੀ ਹੈ ਕਦੀ ਆਪਣੇ ਵਰਕਰ ਦੇ ਨਾਲ ਨਹੀਂ ਖੜੀ, ਪੰਜਾਬ ਦੇ ਲੋਕਾਂ ਨਾਲ ਨਹੀਂ ਖੜੀ। ਉਹਨਾਂ ਨੇ ਆਪਣੇ ਰਾਸਤੇ ਜਦੋਂ ਦਿੱਲੀ ਵਾਲਿਆਂ ਨੇ ਉੱਥੋਂ ਤੋਰਤਾ ਤੇ ਇੱਕ ਹਿਡਨ ਏਜੰਡੇ ਦੇ ਤਹਿਤ ਵਿਚਾਰੇ ਸੰਜੀਵ ਅਰੋੜਾ ਜੀ ਦਾ ਇਹ ਇਲੈਕਸ਼ਨ ਨਹੀਂ ਹੈ, ਇਹ ਇਲੈਕਸ਼ਨ ਉਹ ਹਿਡਨ ਏਜੰਡਾ ਹੈ ਜਿਹੜਾ ਸੰਜੀਵ ਦੇ ਥਰੂ ਪੰਜਾਬ ਦੇ ਵਿੱਚੋਂ ਦੀ ਹੋ ਕੇ ਉਹਨਾਂ ਨੇ ਕਿਸ ਤਰੀਕੇ ਆਪਣੇ ਰਾਹ ਅਗਲੀ ਪੋਲਿਟਿਕਸ ਦੇ ਬਣਾਉਣੇ ਨੇ। ਉਸ ਹਿਡਨ ਏਜੰਡੇ ਨੂੰ ਵੀ ਇੱਥੇ ਦੇ ਲੋਕ ਜਾਣਦੇ ਨੇ। ਲੁਧਿਆਣੇ ਦੇ ਲੋਕ ਬੜੇ ਸਮਝਦਾਰ ਨੇ, ਉਹ ਸਮਝਦੇ ਨੇ ਵੀ ਹਲੇ ਤਾਂ ਇਨਡਾਇਰੈਕਟਲੀ ਸਾਰੀ ਦੀ ਸਾਰੀ ਮਸ਼ੀਨਰੀ ਨੂੰ ਉਹ ਕਿਸ ਤਰੀਕੇ ਡਿਕਟੇਟ ਕਰਦੇ ਆ, ਫਿਰ ਉਹਨਾਂ ਕੋਲ ਲੀਗਲੀ ਇੱਥੇ ਮੈਂਡੇਟ ਮਿਲ ਜਾਏਗਾ ਵੀ ਮੀਟਿੰਗਾਂ ਲੈਣੀਆਂ, ਕਿਉਂਕਿ ਉਹ ਪੰਜਾਬ ਚੋਂ ਮੈਂਬਰ ਪਾਰਲੀਮੈਂਟ ਬਣ ਕੇ ਚਲੇ ਜਾਣ। ਕਿਸ ਤਰੀਕੇ ਉਹਨਾਂ ਨੂੰ ਲਾਇਸੈਂਸ ਮਿਲ ਜਾਏਗਾ ਵੀ ਪੰਜਾਬ ਦੇ ਅੰਦਰ ਲੁੱਟ ਖਸੁੱਟ ਕਿਸ ਤਰੀਕੇ ਕਰਨੀ। ਅੱਜ ਐਕਸਪੋਜ਼ ਹੋ ਰਿਹਾ ਦਿੱਲੀ, ਕੈਗ ਦੀਆਂ ਰਿਪੋਰਟਾਂ ਆ ਰਹੀਆਂ, ਹਰ ਮਹਿਕਮੇ ਦੇ ਕੇਸਿਸ ਬਣ ਰਹੇ। ਉੱਥੇ ਜਦੋਂ ਐਕਸਪੋਜ਼ ਹੋ ਜਾਂਦੇ ਆ, ਜਿਵੇਂ ਚੰਨੀ ਸਾਹਿਬ ਨੇ ਦੱਸਿਆ ਨਾ, ਉੱਥੇ ਕੋਈ ਸਕੂਲ ਜਿੱਥੇ ਬੈਂਕ ਕਰਦੇ ਸੀ ਵੀ ਸਾਡਾ ਐਜੂਕੇਸ਼ਨ ਸਿਸਟਮ, ਸਾਡਾ ਹੈਲਥ ਸਿਸਟਮ। ਮੈਨੂੰ ਦੱਸੋ ਜੀ, ਸਾਰੀ ਵੈਸਟ ਕੰਸਟੀਚੁਐਂਸੀ 'ਚ ਤੁਸੀਂ ਘੁੰਮ ਜਾਈਓ ਤੇ ਜੇ ਕੋਈ ਇੱਥੇ ਤੁਹਾਨੂੰ ਆਮ ਆਦਮੀ ਕਲੀਨਿਕ ਖੁੱਲੇ ਨਜ਼ਰ ਆਣ ਤੇ ਉਹਦੇ ਸਾਹਮਣੇ ਖੜੇ ਹੋ ਕੇ ਜ਼ਰੂਰ ਲਾਈਵ ਹੋ ਜਾਈਏ। ਮੈਂ ਹੀ ਤੁਹਾਨੂੰ ਕਹਿਣਾ ਸਮਾਂ ਜਿਹੜੇ ਬਣੇ ਹੋਏ ਅਦਾਰੇ ਸੀਗੇ, ਸਕੂਲਸ ਸੀਗੇ, ਚਾਹੇ ਮੈਰੀਟੋਰੀਅਸ ਸਕੂਲ ਸੀ ਜਾਂ ਅਸੀਂ ਮਾਡਲ ਸਕੂਲ, ਸਮਾਰਟ ਸਕੂਲ ਬਣਾਏ ਸੀਗੇ, ਉਹਨਾਂ ਦਾ ਨਾਮ ਹੀ ਬਦਲਿਆ, ਹੋਰ ਕੁਝ ਨਹੀਂ ਕਰਿਆ। ਅੱਜ ਹੁਣ ਬਾਰ-ਬਾਰ ਹਰ ਹਫਤੇ ਕਨਵੀਨਰ ਵੀ ਆ ਰਹੇ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਵੀ ਆ ਰਹੇ ਨੇ, ਤੇ ਪ੍ਰੋਜੈਕਟ ਕੀ ਦਿੱਤੇ ਸਾਹਿਬ? ਤਿੰਨ ਸਾਲਾਂ ਦਾ ਹਿਸਾਬ ਤਾਂ ਤੁਸੀਂ ਮੰਗ ਲਿਓ, ਕਿਉਂਕਿ ਉਹ ਵੀ ਪਾਰਲੀਮੈਂਟ ਰਹੇ ਨੇ ਜਿਹੜੇ ਦੂਸਰੇ ਕੈਂਡੀਡੇਟ ਨੇ, ਤੇ ਸਾਰੀ ਸਰਕਾਰ ਦਾ ਵੀ ਲੁਧਿਆਣੇ ਨੂੰ ਦਿੱਤਾ ਕੀ? ਹਾਂ, ਆਹ ਦੋ ਹਫ਼ਤਿਆਂ 'ਚ ਜ਼ਰੂਰ ਪ੍ਰੋਜੈਕਟ ਦਿੱਤੇ ਹੈ। ਸਿਵਲ ਹਸਪਤਾਲ ਦਾ ਨਵੀਨੀਕਰਨ, ਦਹਾਕਿਆਂ ਦਾ ਪੁਰਾਣਾ ਬਣਿਆ ਹਸਪਤਾਲ, ਕੋਈ ਉਹਦੇ 'ਚ ਵਾਰਡ ਦੇਤਾ, ਕੋਈ ਨਵੀਂ ਫੈਸਿਲਿਟੀ ਕ੍ਰੀਏਟ ਕਰਾਤੀ, ਨਵੀਨੀਕਰਨ। ਪਤਾ ਨਹੀਂ ਉਹ ਸਫੈਦੀ ਨੂੰ ਨਵੀਨੀਕਰਨ ਕਹਿੰਦੇ ਆ, ਜਿਵੇਂ ਸਕੂਲਾਂ ਤੇ ਕੀਤੀ ਇਹਨਾਂ ਨੇ ਤੇ ਐਮੀਨੈਂਸ ਸਕੂਲ ਆਫ ਬਣਾਏ। ਆਈਟੀਆਈ ਕਿੰਨੇ ਸਾਲ ਪੁਰਾਣੇ ਆ ਸਰ ਉਹ ਅਦਾਰੇ? ਮਤਲਬ ਲੋਕਾਂ ਨੂੰ ਬੇਵਕੂਫ ਕਿਵੇਂ ਬਣਾਉਣਾ, ਐਡਵਰਟਾਈਜ਼ ਕਿਵੇਂ ਕਰਨਾ, ਤੇ ਮਹੂਰਤ ਕੀ ਹੋ ਰਹੇ ਨੇ, ਤੁਹਾਨੂੰ ਵੀ ਬੁਲਾਇਆ ਜਾਂਦਾ ਉੱਥੇ ਬਈ ਅਸੀਂ ਜੀ ਸਫਾਈ ਅਭਿਆਨ ਸ਼ੁਰੂ ਕਰਨਾ ਹੈ। ਮਤਲਬ ਝਾੜੂ ਮਾਰਨ ਦਾ ਕੰਮ ਇਹਨਾਂ ਵਾਸਤੇ ਪ੍ਰੋਜੈਕਟ ਹੈ। ਉਹ ਪ੍ਰੋਜੈਕਟ ਨਹੀਂ ਸੀ ਜਿਹੜੇ ਅੱਜ ਯਾਦ ਕੀਤੇ ਜਾ ਰਹੇ ਆ। ਹਰ ਸਾਲ ਹਿੰਦੁਸਤਾਨ ਦੀ ਸਰਕਾਰ ਉਹਨਾਂ ਪ੍ਰੋਜੈਕਟਾਂ ਨੂੰ ਨੰਬਰ ਇੱਕ ਕੱਢ ਰਹੀ ਹੈ ਜਿਹੜੇ ਪ੍ਰੋਜੈਕਟ ਇਹ ਨਿੰਦਦੇ ਹੁੰਦੇ ਸੀ, ਚਾਹੇ ਵਾਟਰਫਰੰਟ ਦਾ ਪ੍ਰੋਜੈਕਟ ਹੋਵੇ, ਚਾਹੇ ਵੈਲੀਆਂ ਦਾ ਪ੍ਰੋਜੈਕਟ ਹੋਵੇ, ਚਾਹੇ ਮਲਹਾਰ ਰੋਡ ਦਾ ਪ੍ਰੋਜੈਕਟ ਹੋਵੇ। ਤੇ ਆ ਦਸ ਦਿਨ ਪਹਿਲਾਂ ਤੁਹਾਡੇ ਸਾਹਮਣੇ ਆਰਓਬੀ ਆਰਯੂਬੀ ਨੂੰ ਪ੍ਰਾਈਜ਼ ਮਿਲਿਆ।